ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ੍ਹ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਹੈ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ੍ਹ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਤੇ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਹੋਰ ਕੋਈ ਕੁਝ ਨਹੀਂ ਲੱਭਦਾ ਉੱਤੇ। ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ੍ਹ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਵੀ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ੍ਹ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤਾਂ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਡੰਗ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ, ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਜੀ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ। ਹਾਂਜੀ। ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ੍ਹ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਆ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਚ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਉੱਤੇ। ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤਾਂ ਬਿਲਕੁਲ ਸਾਡੀਆਂ ਖਤਮ ਹੋ ਗਈਆਂ, ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਡੰਗ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਜੀ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉੱਦਾਂ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ।
ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਤੇ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਉੱਤੇ। ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ੍ਹ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤਾਂ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਡੰਗ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਨਾਂ ਕੀ ਭਾਜੀ ਤੇ ਕੀ?
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਤੇ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਤੇ ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ ਬੰਨਿਆ ਜਾਏ ਪੱਕਾ, ਕੱਲ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤੇ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਹੈ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਉਹ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ?
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਚ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਤੇ ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ ਬੰਨਿਆ ਜਾਏ ਪੱਕਾ, ਕੱਲ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ ਔਰ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤੇ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਹੈ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ?
ਮਿੱਟੀ ਹੈ।
ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਤੇ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਉੱਤੇ। ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ੍ਹ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤੇ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਆ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਜੀ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ। ਹਾਂਜੀ। ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਹੈ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਚ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਉੱਤੇ। ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ ਬੰਨਿਆ ਜਾਏ ਪੱਕਾ, ਕੱਲ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤੇ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਹੈ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਚ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਉੱਤੇ, ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ੍ਹ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤਾਂ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਜਾਂ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਚ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਤੇ ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ੍ਹ ਬੰਨ੍ਹਿਆ ਜਾਏ ਪੱਕਾ, ਕੱਲ੍ਹ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤੇ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਆ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ ਸੀ। ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਹੈ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ, ਇਹ ਰੇਤ ਹੈ ਨਹੀਂ ਕੰਮ ਦੀ ਸਰ, ਇਹ ਤੇ ਨਿਰਾ ਦੜਾ ਆ ਵਿੱਚ, ਇਹ ਤੇ ਕਿਸੇ ਕੰਮ ਨਹੀਂ ਆਣੀ ਰੇਤ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਅੱਗੇ ਇਹੋ ਕਰਨੇ ਆ ਕਿ ਸਾਡਾ ਬੰਨ੍ਹ ਬੱਝਿਆ ਜਾਏ ਤੇ ਸਾਡੀਆਂ ਜ਼ਮੀਨਾਂ ਦਾ ਭਰਪਾਈ ਕੀਤੀ ਜਾਏ। ਸਾਡੀਆਂ ਜ਼ਮੀਨਾਂ ਦੇ ਵਿੱਚ ਦਰਿਆ ਚਲੇ ਜਾਂਦਾ, ਪਾਣੀ ਚਲੇ ਜਾਂਦਾ ਸਰ। ਫਸਲਾਂ ਲਾਈ ਦੀਆਂ ਸੀ, ਤਬਾਹ ਹੋ ਗਿਆ। ਫਸਲਾਂ ਤੇ ਜਿਹੜੀਆਂ ਤਬਾਹ ਹੋਈਆਂ, ਲੇਕਿਨ ਸਾਡੀਆਂ ਤੇ ਜ਼ਮੀਨਾਂ ਹੀ ਖਤਮ ਹੋ ਗਈਆਂ ਸਰ। ਇਹੋ ਹੀ ਜ਼ਮੀਨਾਂ ਦੇ ਉੱਤੇ ਅਸੀਂ ਰੋਟੀ ਖਾਂਦੇ ਸੀ ਸਰ।
ਜੀ, ਨਾਂ ਹਰੀਪਾਲ ਹੈ, ਪਿੰਡ ਪੰਮਾ ਹੈ ਜੀ। ਨੁਕਸਾਨ ਭਾਜੀ ਇੱਥੇ ਆਪਣੀ ਪੈਲੀਆਂ ਦਾ ਜ਼ਿਆਦਾ ਹੋਇਆ। ਸਾਰੀ ਪੈਲੀ 'ਚ ਫਸਲ ਲੱਗੀ ਸੀ, ਝੋਨਾ ਲੱਗੇ ਦਾ ਸੀ। ਤਕਰੀਬਨ ਇੱਥੇ ਕੋਈ 35-40 ਕਿੱਲੇ ਜਿਹੜੀ ਸਾਡੀ ਜ਼ਮੀਨ ਹੈ, ਜਿਹੜੇ ਪੰਜ ਸੱਤ ਘਰਾਂ ਦੀ ਰਾਵੀ ਨਾਲ ਲੱਗਦੀ ਜ਼ਮੀਨ ਸੀ, ਸਾਰੀ ਰੁੜ ਗਈ ਹੈ।
ਤੇ ਜਿਹੜੀ ਬਚੀ ਹੈ ਉਹਦੇ ਵਿੱਚ?
ਉਹ ਤੇ ਭਾਜੀ ਬੰਜਰ ਹੋ ਗਈ ਹੈ, ਉਹ ਜ਼ਮੀਨ ਖਤਮ ਹੋ ਗਈ, ਉਹਦਾ ਵੀ ਖਤਮ ਹੋ ਗਈ ਆ।
ਸਰਕਾਰ ਨੇ ਕਿਹਾ ਕਿ ਜਿਹੜੇ ਖੇਤਾਂ ਵਿੱਚ ਰੇਤ ਆ ਗਈ ਆ, ਉਹ ਉਹਨਾਂ ਦੀ ਮਾਲਕੀ ਆ, ਉਹ ਰੇਤ ਪੁੱਟ ਸਕਦੇ ਆ। ਤੇ ਕੀ ਲੱਗਦਾ ਇਹ ਰੇਤ ਕੰਮ ਦੀ ਹੈਗੀ ਕਿ ਕਿੱਦਾਂ?
ਇਹ ਭਾਜੀ ਬਿਲਕੁਲ ਕੰਮ ਦੀ ਨਹੀਂ ਰੇਤ। ਇਹਨੂੰ ਪੁੱਟ ਕੇ ਵੀ ਇਹ ਬੇਕਾਰ ਆ, ਉੱਦਾਂ ਵੀ ਜ਼ਮੀਨ ਬੇਕਾਰ ਆ। ਉੱਦਾਂ ਇਹ ਮੰਨ ਲਓ ਜਿੱਦਾਂ ਸਰਕਾਰ ਨੇ ਕਿਹਾ ਕਿ ਤੁਸੀਂ ਵੇਚ ਸਕਦੇ ਹੋ ਰੇਤ, ਇਹ ਵੇਚਣ ਯੋਗ ਵੀ ਨਹੀਂ ਭਾਜੀ। ਕੀ ਕਰਾਂਗੇ ਇਹੋ ਜਿਹੀ ਰੇਤ ਦਾ ਜਾਂ ਇਹੋ ਜਿਹੀ ਪੈਲੀ ਦਾ, ਜਦੋਂ ਸਾਡੀ ਜ਼ਮੀਨਾਂ ਹੀ ਖਤਮ ਹੋ ਗਈਆਂ।
ਮਿੱਟੀ ਹੈ।
ਆਪਣਾ ਨਾਂ ਕੀ ਭਾਜੀ ਤੇ ਕੀ
ਨਾਂ ਪ੍ਰਦੀਪ ਕੁਮਾਰ ਹੈ ਜੀ। ਸਮੱਸਿਆ ਸਰ ਸਾਨੂੰ ਸਰ ਇਹ ਪੈਲੀ ਦੀ ਹੈ, ਜਿਹੜੀ ਪੈਲੀ ਰੁੜ ਗਈ ਦੀ ਆ, ਜਾਂ ਸਾਡੀ ਪੈਲੀ ਜਿਹੜੀ ਹੈ ਨਾ ਰੇਤ ਪੈ ਗਈ ਦੀ ਹੈ। ਰੇਤ ਨਹੀਂ ਸਰ, ਇਹ ਮਿੱਟੀ ਹੈ, ਇਹ ਮਿੱਟੀ ਪਈ ਦੀ ਹੈ। ਕੋਈ ਕਣ ਰੇਤ ਦਾ ਲੱਭਦਾ ਤੇ ਨਾ ਇਹ ਵੇਚਣੀ ਹੈ ਕਿਸੇ ਨੇ, ਨਾ ਕਿਸੇ ਨੇ ਲੈਣੀ ਹੈ।
ਕਿੰਨੇ ਕਿੰਨੇ ਕੁ ਫੁੱਟ ਚੜ੍ਹ ਗਈ ਹੈ?
ਸਰ, 3-3 ਫੁੱਟ, 4-4 ਫੁੱਟ ਰੇਤ ਚੜ੍ਹ ਗਈ ਸਰ।
ਤੇ ਫਸਲਾਂ ਦਾ?
ਫਸਲ ਸਰ ਸਾਰੀ ਤਬਾਹ ਹੋ ਗਈ ਦੀ ਹੈ। ਸਿਰਫ ਉੱਤੇ ਉਹੀ ਕੋਈ ਕੋਈ ਉਹ ਲੱਭਦਾ ਉੱਤੇ, ਕਣ ਲੱਭਦਾ ਉੱਤੇ ਉਹਦਾ, ਉਹ ਕੀ ਕਹਿੰਦੇ ਆ ਉਹਨੂੰ, ਛਿੱਟਾ ਲੱਭਦਾ ਉੱਤੇ ਮਾੜਾ ਮਾੜਾ, ਔਰ ਕੋਈ ਕੁਝ ਨਹੀਂ ਲੱਭਦਾ ਤੇ ਸਭ ਤਬਾਹ ਹੋ ਗਿਆ ਜੀ। ਕੁਝ ਪੈਲੀ ਸਾਰੀ ਰੁੜ ਗਈ ਦੀ ਆਪਣੀ, ਤੇ ਕੁਝ ਜਿਹੜੀ ਬਚੀ ਹੈ ਮਾੜੀ ਮੋਟੀ ਕੋਈ ਥੋੜੀ ਬਹੁਤੀ, ਉਹ ਸਭ ਤਬਾਹ ਹੋ ਗਈ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਸਰ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਬਾਕੀ ਜਿਹੜੀ ਰੁੜੀਆਂ ਪੈਲੀਆਂ ਜਿਹੜੀਆਂ, ਇਹਦੀ ਭਰਪਾਈ ਕੀਤੀ ਜਾਵੇ ਜੀ। ਬੰਨ ਬੰਨਿਆ ਜਾਏ ਪੱਕਾ, ਕੱਲ ਨੂੰ ਜੋ ਹੈ ਇਦਾਂ ਦਾ ਹੜ੍ਹ ਨਹੀਂ ਆਵੇ, ਉਹ ਲੋਕਾਂ ਦੀਆਂ ਫਸਲਾਂ ਜੋ ਬਚੇ ਰਹਿਣ, ਲੋਕੀ ਵੀ ਸੁਰੱਖਿਅਤ ਰਹਿਣ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਜ਼ਮੀਨਾਂ ਤਾਂ ਬਿਲਕੁਲ ਸਾਡੀਆਂ ਖਤਮ ਹੋ ਗਈਆਂ। ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ ਹੈਗਾ, ਲੇਕਿਨ ਪਸ਼ੂਆਂ ਦਾ ਕੋਈ ਕੁਛ ਨਹੀਂ ਰਿਹਾ, ਯਾਨੀ ਕਿ ਖਤਮ ਹੋ ਗਿਆ ਸਾਰਾ ਸਿਲਸਿਲਾ।
ਪੈਲੀ ਦੇ ਵਿੱਚ ਕਿੰਨਾ ਕੁ ਰੇਤ ਆ ਚੁੱਕਿਆ ਤੇ ਫਸਲ ਕਿੰਨੀ ਕੁ ਖਰਾਬ ਹੋ ਚੁੱਕੀ ਹੈ?
ਫਸਲ ਭਾਜੀ ਸਰ, ਫਸਲ ਹੋ ਗਈ ਦੀ ਜਿੰਨੀ ਵੀ ਜ਼ਮੀਨ ਹੈ ਨਾ, ਬਿਲਕੁਲ ਖਤਮ ਹੋ ਗਈ, ਕਿਉਂਕਿ ਉਹਦੇ ਵਿੱਚ ਦਰਿਆ ਚਲੇ ਜਾਂਦਾ। ਉਹ ਆਟੋਮੈਟਿਕ ਖਤਮ ਹੀ ਖਤਮ ਹੈ। ਸਾਰੀ ਮਾਲਕੀ ਦੀ ਜ਼ਮੀਨ ਹੈ, ਨਾ ਕੋਈ ਸਰਕਾਰੀ ਹੈ ਇਹ 'ਚ, ਨਾ ਕੋਈ ਕੁਛ ਹੈ। ਸਾਰੇ ਆਪਣੇ ਆਪਣੇ ਇਹੋ ਕਿੱਲਾ ਕਿੱਲਾ, 2-2 ਕਿੱਲੇ ਸੀ ਸਾਰਿਆਂ ਦੀ ਹੈਗੀ, ਇਹੋ ਹੀ ਜ਼ਮੀਨ ਸੀ, ਇਹਦੇ ਉੱਤੇ ਦਾਰਮਦਾਰ ਸੀ ਸਾਰਾ।
ਤੇ ਰੇਤਾ ਕਿੰਨਾ ਕੁ ਆ ਚੁੱਕਿਆ ਹੈ?
ਰੇਤਾ ਭਾਜੀ ਇੱਥੇ ਆ ਗਿਆ ਘੱਟੋ ਘੱਟ ਵੀ ਕੋਈ 7-7 ਫੁੱਟ ਤੇ ਰੇਤਾ ਹੀ ਆ ਗਿਆ, 5-5, 6-6 ਫੁੱਟ। ਤੇ ਉਹਦੇ ਬਾਅਦ ਚ ਵਾਹਣ ਜੋਗ ਤੇ ਜ਼ਮੀਨ ਹੈ ਹੀ ਨਹੀਂ ਜਿਹੜੀ ਬਚੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਦਾ ਖੇਤ ਉਹਦੀ ਰੇਤ।
ਹਾਂਜੀ।
ਤੇ ਕਈ ਰੇਤਾਂ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਆ।
ਹਾਂਜੀ।
ਤੇ ਕੀ ਕਹਿਣਾ ਤੁਸੀਂ ਚਾਹੋਗੇ?
ਸਰ।